ਹਾਂਜੀ, ਆਪਾਂ ਅਕਸਰ ਹੀ ਗੱਲ ਕਰਦੇ ਹਾਂ ਕਿ ਉਸ ਅਕਾਲ ਪੁਰਖ ਵਾਹਿਗੁਰੂ ਨੇ, ਉਸ ਪ੍ਰਮਾਤਮਾ ਨੇ ਸਾਡੇ ਉੱਤੇ, ਇਹਨਾਂ ਜੀਵ ਜੰਤਾਂ ਦੇ ਉੱਤੇ ਕਿੰਨੀਆਂ ਰਹਿਮਤਾਂ ਬਰਸਾਈਆਂ ਤੇ ਸਾਨੂੰ ਕਿੱਦਾਂ ਕਿੱਦਾਂ ਦੇ ਤੋਹਫਿਆਂ ਦੇ ਨਾਲ ਨਵਾਜਿਆ। ਤੇ ਇਹਨਾਂ ਸਾਰਿਆਂ ਦੇ ਵਿੱਚੋਂ ਇੱਕ ਐਸਾ ਤੋਹਫਾ ਜਿਹਨੂੰ ਮਾਂ ਕਹਿ ਦਿੰਦੇ ਆ। ਜੇ ਪਰਮਾਤਮਾ ਮੋਹ ਨਾ ਬਣਾਉਂਦਾ, ਮੋਹ ਦੀਆਂ ਤੰਦਾਂ ਨਾ ਹੁੰਦੀਆਂ, ਤਾਂ ਮਾਂ ਇੱਦਾਂ ਦੀ ਕਦੇ ਨਾ ਹੁੰਦੀ। ਮਾਂ ਭਾਵੇਂ ਕਿਸੇ ਜਾਨਵਰ ਦੀ ਹੋਵੇ ਜਾਂ ਇਨਸਾਨ ਦੀ ਹੋਵੇ, ਆਪਣੇ ਬੱਚਿਆਂ ਦਾ ਹਮੇਸ਼ਾ ਖਿਆਲ ਰੱਖਦੀ ਆ। ਦੇਖੋ ਤੁਸੀਂ, ਇਸ ਮਾਂ ਨੇ ਆਪਣੇ ਬੱਚਿਆਂ ਨੂੰ ਕਿਸੇ ਸੰਕਟ ਤੋਂ ਬਚਾਉਣ ਦੇ ਲਈ, ਕਿਸੇ ਬਿਪਤਾ ਤੋਂ ਬਚਾਉਣ ਦੇ ਲਈ ਕਿਵੇਂ ਉਹਨਾਂ ਨੂੰ ਸਾਂਭ ਕੇ ਰੱਖਿਆ, ਲੁਕੋ ਕੇ ਰੱਖਿਆ ਤੇ ਉਹਨਾਂ ਨੂੰ ਦੁੱਧ ਪਿਲਾ ਕੇ ਦੁਬਾਰਾ ਫਿਰ ਉੱਥੇ ਲੁਕੋ ਦਿੱਤਾ। ਤੇ ਇਹ ਜਿਹੜੀ ਸਮਝ ਆ, ਇਹ ਜਿਹੜਾ ਗੁਣ ਆ, ਇਹ ਪਰਮਾਤਮਾ ਤੋਂ ਆਉਂਦਾ ਤੇ ਇਹ ਵਾਹਿਗੁਰੂ ਦੀ ਬਖਸ਼ਿਸ਼ ਦੇ ਨਾਲ ਹੀ ਇਹਨਾਂ ਦੇ ਅੰਦਰ, ਜਾਨਵਰਾਂ ਦੇ ਅੰਦਰ ਵੀ ਇਹ ਗੁਣ ਆਇਆ ਕਿ ਇੱਕ ਮਾਂ ਨੂੰ ਪਤਾ ਕਿ ਆਪਦੇ ਬੱਚਿਆਂ ਨੂੰ ਕਿਵੇਂ ਪਾਲਣਾ ਤੇ ਕਿਵੇਂ ਸਾਂਭਣਾ। ਇਸੇ ਲਈ ਆਪਾਂ ਕਹਿੰਦੇ ਹਾਂ ਕਿ ਵਾਹਿਗੁਰੂ ਨੇ ਬੜੀਆਂ ਬਖਸ਼ਿਸ਼ਾਂ ਕੀਤੀਆਂ ਨੇ, ਬਹੁਤ ਕੁਝ ਦਿੱਤਾ ਇਨਸਾਨ ਨੂੰ। ਸਾਨੂੰ ਭੁੱਲਣਾ ਨਹੀਂ ਚਾਹੀਦਾ। ਉਸ ਪਰਮਾਤਮਾ ਦਾ ਨਾਂ ਲੈਣਾ ਸ਼ੁਰੂ ਕਰੋ ਅੱਜ ਤੋਂ ਹੀ, ਜਿੱਦਾਂ ਦੀ ਵੀ ਹਾਲਤ ਦੇ ਵਿੱਚੋਂ, ਬਸ ਉਹਦਾ ਨਾਂ ਲੈਣਾ ਸ਼ੁਰੂ ਕਰੋ। ਧੰਨਵਾਦ। ਮਾਂ ਵਿੱਚੋਂ ਮੈਂ ਰੱਬ ਨੂੰ ਵੇਖਾਂ, ਰੱਬ ਹੀ ਸਿਰਜਣਹਾਰਾ। ਮਾਂ ਦਿਆਂ ਕਦਮਾਂ ਦੇ ਵਿੱਚ ਜੰਨਤ ਤੇ ਮੈਂ ਉਸ ਜੰਨਤ ਦਾ ਤਾਰਾ। ਮਨਦੀਪਿਆ ਮਾਂ ਦੀ ਮਮਤਾ ਦੇ ਤਾਂ ਕੁਝ ਵੀ ਨਹੀਂ ਬਰਾਬਰ। ਮਾਂ ਦੇ ਦੁੱਧ ਦਾ ਇੱਕੋ ਤੁਪਕਾ ਤੇਰੇ ਜਨਮ ਹਜ਼ਾਰਾਂ। ਮਾਂ ਦੇ ਦੁੱਧ ਦਾ ਇੱਕੋ ਤੁਪਕਾ ਤੇਰੇ ਜਨਮ ਹਜ਼ਾਰਾਂ। ਵਾਹਿਗੁਰੂ।